ਔਰ ਫਗਵਾੜਾ ਪ੍ਰਸ਼ਾਸਨ ਤਾਂ ਬਿਲਕੁਲ ਹੀ ਨਿਕੰਮੀ ਹੈ, ਮੈਂ ਤਾਂ ਕਹਿੰਦਾ ਕੋਈ ਕੰਮ ਕਰਕੇ ਰਾਜੀ ਨਹੀਂ ਹੈਗੀ।
ਫਗਵਾੜਾ ਸ਼ਹਿਰ ਅੰਦਰ ਚੋਰਾਂ ਦਾ ਬੋਲਬਾਲਾ ਹੈ ਤੇ ਚੋਰ ਆਏ ਦਿਨ ਹੀ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਪੁਲਿਸ ਵੱਲੋਂ ਕੀਤੇ ਜਾਂਦੇ ਸੁਰੱਖਿਆ ਦੇ ਦਾਅਵਿਆਂ ਦੀ ਹਵਾ ਕੱਢ ਰਹੇ ਨੇ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਮੁਹੱਲਾ ਕੌਲਸਰ, ਖੋਥੜਾਂ ਰੋਡ, ਫਗਵਾੜਾ ਵਿਖੇ, ਜਿੱਥੇ ਕਿ ਚੋਰਾਂ ਨੇ ਹਰੀਓਮ ਸ਼ਰਮਾ ਦੇ ਘਰ ਨੂੰ ਨਿਸ਼ਾਨਾ ਬਣਾ ਕੇ ਕੀਮਤੀ ਸਮਾਨ ਚੋਰੀ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹਰੀਓਮ ਸ਼ਰਮਾ ਨੇ ਦੱਸਿਆ ਕਿ ਉਸਨੇ ਪੰਜ ਸੱਤ ਸਾਲ ਪਹਿਲਾਂ ਇਸ ਮੁਹੱਲੇ ਵਿੱਚ ਮਕਾਨ ਖਰੀਦਿਆ ਸੀ ਤੇ ਬਾਅਦ ਵਿੱਚ ਉਹ ਆਪਣੇ ਪੁਰਾਣੇ ਘਰ ਮੇਲੀਗੇਟ ਵਿਖੇ ਜਾ ਕੇ ਰਹਿਣ ਲੱਗ ਪਿਆ। ਉਸਨੇ ਦੱਸਿਆ ਕਿ ਇਸ ਤੋਂ ਬਾਅਦ ਉਸਨੇ ਆਪਣਾ ਮਕਾਨ ਵੇਚਣ ਲਈ ਪ੍ਰਾਪਰਟੀ ਡੀਲਰ ਨਾਲ ਗੱਲਬਾਤ ਕੀਤੀ ਤੇ ਜਦੋਂ ਪ੍ਰਾਪਰਟੀ ਡੀਲਰ ਮਕਾਨ ਦੇਖਣ ਲਈ ਗਿਆ ਤਾਂ ਉਸਨੇ ਫੋਨ ਤੇ ਸੂਚਨਾ ਦਿੱਤੀ ਕਿ ਉਸਦੇ ਘਰ ਵਿੱਚ ਚੋਰੀ ਹੋ ਚੁੱਕੀ ਹੈ, ਜਿਸ ਤੋਂ ਬਾਅਦ ਉਸਨੇ ਮੌਕੇ ਤੇ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਹਰੀਓਮ ਸ਼ਰਮਾ ਮੁਤਾਬਕ ਚੋਰ ਉਹਨਾਂ ਦੇ ਘਰੋਂ ਬਾਥਰੂਮ ਤੇ ਰਸੋਈ ਦੀਆਂ ਸਾਰੀਆਂ ਟੂਟੀਆਂ, ਬੈੱਡ ਵਿੱਚ ਪਿਆ ਕੀਮਤੀ ਸਮਾਨ ਲੈ ਕੇ ਫਰਾਰ ਹੋ ਚੁੱਕੇ ਸਨ, ਜਿਸ ਨਾਲ ਉਸ ਦਾ ਕਾਫੀ ਨੁਕਸਾਨ ਹੋ ਗਿਆ। ਉਸਨੇ ਦੱਸਿਆ ਕਿ ਪੁਲਿਸ ਨੂੰ ਸੂਚਿਤ ਕਰਨ ਦੇ ਬਾਵਜੂਦ ਵੀ ਪੁਲਿਸ ਮੌਕਾ ਦੇਖਣ ਤੱਕ ਨਹੀਂ ਆਈ। ਉਹਨਾਂ ਸੀਨੀਅਰ ਪੁਲਿਸ ਅਫਸਰਾਂ ਪਾਸੋਂ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਕੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ।
ਕੀ ਨਾਂ ਜੀ ਆਪਣਾ?
ਭਾਈ, ਮੇਰਾ ਨਾਮ ਹਰੀਓਮ ਸ਼ਰਮਾ ਜੀ।
ਹਾਂਜੀ, ਕਿੱਥੇ ਰਹਿੰਦੇ ਜੀ ਆਪਾਂ?
ਮੈਂ ਭਾਈ ਉੱਧਰ ਰਹਿੰਦਾ ਹੈਗਾ ਵਾਂ ਮੇਲੀਗੇਟ, ਪੁਰਾਣੇ ਮਕਾਨ 'ਚ ਮੇਲੀਗੇੜਾ।
ਹਾਂਜੀ ਹਾਂਜੀ
ਇਹ ਮੈਂ ਦੋ ਤਿੰਨ ਸਾਲ ਪਹਿਲਾਂ ਮਕਾਨ ਇਹ ਲਿਆ ਸੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ?
ਸਰ, ਇੱਦਾਂ ਵਾ, ਇਹ ਮਕਾਨ ਮੈਂ ਲਿਆ ਸੀ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ, ਨਵਾਂ ਲਿਆ ਸੀ ਇਹ ਇੱਥੇ ਰਹਿਣ ਲਈ। ਅਤੇ ਚਲੋ ਮੇਰੀ ਮਦਰ ਨਾਲ ਮੇਰੀ ਨਹੀਂ ਬਣਦੀ, ਮੈਂ ਤਾਂ ਇੱਧਰ ਵੱਖਰਾ ਲਿਆ ਸੀ। ਅਤੇ ਹੁਣ ਮੇਰੀ ਮਦਰ ਨਾਲ ਬਣ ਗਈ, ਮੈਂ ਉੱਧਰ ਚਲ ਗਿਆ ਸੀ। ਅਤੇ ਨੰਬਰ ਇੱਕ ਅਤੇ ਮੈਨੂੰ ਨਾ ਇਹ ਮੇਰੇ ਮਕਾਨ ਮੈਂ ਵੇਚਣਾ ਲਾਇਆ ਸੀ। ਵੇਚਣਾ ਮੈਂ ਡੀਲਰ ਸਾਹਿਬ ਨਾਲ ਗੱਲ ਗੱਲ ਕੀਤੀ ਸੀ ਜੀ। ਡੀਲਰ ਸਾਹਿਬ ਨੂੰ ਅੱਜ ਇਹ ਮਕਾਨ ਦਿਖਾ ਲਿਆ। ਡੀਲਰ ਸਾਹਿਬ ਮੇਰੇ ਕੋਲ ਆਏ ਸੀ, ਉਹਨਾਂ ਨੂੰ ਮੈਂ ਚਾਬੀ ਦਿੱਤੀ, ਮੈਂ ਕਿਹਾ ਚੱਲ ਮਕਾਨ ਦੇਖ ਆਓ ਜਾ ਕੇ, ਫਿਰ ਮੈਂ ਦੱਸ ਦਿਓ। ਉਹਨਾਂ ਜਦੋਂ ਕਿ ਮੇਰਾ ਮਕਾਨ ਦਾ ਜਿੰਦਾ ਦੇਖਿਆ ਉਹ 'ਤੇ ਉਹਨਾਂ ਨੇ ਮੈਨੂੰ ਉਸੇ ਵੇਲੇ ਉਹਨਾਂ ਮੈਨੂੰ ਫੋਨ ਕਰਤਾ, ਕਹਿੰਦਾ ਲਵਲੀ ਭਾਜੀ ਫਟਾਫਟ ਉੱਤੇ ਉੱਧਰ ਮਕਾਨ ਪਹੁੰਚੋ। ਮੈਂ ਕੀ ਗੱਲ ਕੀ ਹੋਈ, ਮੈਂ ਉਹਨਾਂ ਨੂੰ ਪੁੱਛਿਆ। ਉਹ ਕਹਿੰਦੇ ਵੀ ਲਵਲੀ ਭਾਜੀ, ਤੇਰੇ ਉੱਧਰ ਮਕਾਨ 'ਚ ਚੋਰੀ ਹੋਈ ਓ ਆ, ਤੇਰਾ ਬੈੱਡ ਬੁੱਡ ਸਾਰੇ ਖੁੱਲ੍ਹੇ ਪਏ ਆ, ਟੂਟੀਆਂ ਟਾਟੀਆਂ ਤੇਰੀਆਂ ਸਾਰੀਆਂ ਲੱਥੀਆਂ ਪਈਆਂ, ਤੇਰਾ ਸਾਰੀ। ਮੈਂ ਸਰ ਉਸੇ ਵੇਲੇ ਹੀ ਨਾ ਮੈਂ ਉਸੇ ਵੇਲੇ ਪੈਰੀ ਮੈਂ ਐਕਟਿਵਾ ਜਾ ਕੇ ਆਪਣੀ ਵਾਈਫ ਨਾਲ ਲੈ ਕੇ ਇੱਧਰ ਇਸ ਘਰ ਆਇਆ। ਜਦ ਦੇਖਿਆ ਤੇ ਮੇਰੇ ਦੇਖ ਕੇ ਮੇਰੇ ਸਾਰੇ ਹੋਸ਼ ਉੱਡ ਗਏ। ਮੇਰਾ ਇੱਥੇ ਕੁਛ ਨਹੀਂ ਰਿਹਾ। ਮੇਰੀਆਂ ਸਾਰੀਆਂ ਬਾਥਰੂਮ ਦੀਆਂ, ਕਿਚਨ ਦੀਆਂ, ਮੇਰੇ ਪੱਖੇ, ਮੇਰੇ ਹੋਰ ਮੇਰਾ ਬੈੱਡ ਦੇ ਵਿੱਚ ਸਮਾਨ ਸੀ, ਇਹਦੇ ਵਿੱਚ ਕੁਛ ਨਹੀਂ ਹੈਗਾ।
ਅਤੇ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਹੈ?
ਸਰ, ਮੈਨੂੰ ਇਤਲਾਹ ਮਿਲੀ ਉਹ ਸੱਤ ਸਵਾ ਸੱਤ ਦੇ ਵਿੱਚ ਵਿੱਚ ਮੈਨੂੰ ਇਤਲਾਹ ਮਿਲੀ ਆ।
ਅਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਸੀ?
ਮੈਂ ਸਰ ਪੁਲਿਸ ਕੰਪਲੇਂਟ ਉਸੇ ਵੇਲੇ ਐਟ the spot ਆਉਂਦੇ ਹੀ ਮੈਂ ਪੁਲਿਸ ਨੂੰ ਐਸ ਪੀ ਦਫ਼ਤਰ ਮੈਂ ਫੋਨ ਕੀਤਾ, ਉੱਥੇ ਮੈਂ ਆਪਣੀ ਕ ਕੰਪਲੇਂਟ ਦਰਜ ਕਰਵਾਈ ਸੀ ਅਤੇ ਹਜੇ ਤੱਕ ਪੁਲਿਸ ਵਾਲਾ ਕੋਈ ਨਹੀਂ ਆਇਆ। ਅਤੇ ਹੁਣ ਮੈਨੂੰ ਇੱਕ ਪੁਲਿਸ ਵਾਲੇ ਦਾ ਫੋਨ ਆਇਆ, ਕਹਿੰਦਾ ਭਾਜੀ ਇਹ ਇੱਦਾਂ ਇੱਦਾਂ ਵਾ, ਅਤੇ ਕਹਿੰਦਾ ਦੱਸੋ ਅਸੀਂ ਕੀ ਕਰ ਸਕਦੇ ਹਾਂ ਕਹਿੰਦਾ।
ਮੈਨੂੰ ਉਹਨਾਂ ਨੇ ਜਵਾਬ ਦਿੱਤਾ, ਕਹਿੰਦਾ ਅਸੀਂ ਕੀ ਕਰ ਸਕਦੇ ਹਾਂ।
ਅਤੇ ਕੋਈ ਸੀ ਸੀ ਟੀ ਕੈਮਰੇ ਆਲੇ ਦੁਆਲੇ ਲੱਗੇ ਸਰ?
ਹਾਂਜੀ ਭਾਜੀ, ਸੀ ਸੀ ਕੈਮਰੇ ਬੈਕ ਸਾਈਡ 'ਤੇ ਵੀ ਲੱਗੇ ਆ, ਮੇਰਾ ਖਿਆਲ ਸ਼ਾਇਦ ਮੂਹਰਲੇ ਪਾਸੇ ਵੀ ਲੱਗੇ ਆ ਇੱਕ ਦੋ।
ਅਤੇ ਸੀ ਸੀ ਟੀ ਕੈਮਰੇ 'ਚ ਕੋਈ ਭਾਲ ਕੀਤੀ, ਚੈੱਕ ਕੀਤੀ?
ਸਰ ਹਜੇ ਮੈਂ ਕੀਤੀ, ਮੈਂ ਕਿਹਾ ਚਲ ਪੁਲਿਸ ਆਊਗੀ ਤੇ ਉਹ ਕਰੂਗੀ ਮੇਰੇ ਨਾਲ ਆ ਕੇ। ਮੈਨੂੰ ਤਾਂ ਇਨਸਾਫ ਚਾਹੀਦਾ ਕਿ ਮੈਨੂੰ ਇਹ ਨਹੀਂ ਲੱਗਦਾ ਪੁਲਿਸ ਕਰਦੀ ਕਿ ਇੱਕ ਚਲਾਨਾਂ ਦੁਆਲੇ ਲੱਗੀ ਰਹਿੰਦੀ ਆ ਪੁਲਿਸ।
ਜਿੱਦਾਂ।
ਇਹ ਤੋਂ ਸਿਵਾਏ ਨਾਲ ਕੋਈ ਕੰਮ ਨਹੀਂ ਹੈਗੀ ਨਾ ਇਹ ਕੋਈ ਨੱਥ ਪਾਉਂਦੇ। ਕਹਿੰਦੇ ਜੀ ਅਸੀਂ ਤਾਂ ਚੋਰੀਆਂ ਨੱਥ ਪਾਈ ਆ, ਨਸ਼ੇ ਨੱਥ ਪਾਈ। ਮੈਨੂੰ ਤਾਂ ਲੱਗਦਾ ਕਿ ਇਹ ਪੁਲਿਸ ਇਹ ਕੰਮ ਕਰਦੀ ਹੋਊਗੀ। ਬਸ ਇੱਕ ਵਾ ਗਰੀਬ ਬੰਦੇ ਨੂੰ ਫਸਾ ਕੇ ਉਹਦਾ ਚਲਾਨ ਕੱਟੀ ਜਾਣੇ ਆ ਜਾਂ ਉਹਨੂੰ ਐ- ਐਵੇਂ ਕਰੀ ਜਾਣਾ ਵਾ। ਪੁਲਿਸ ਆਪਣੇ ਸਹੀ ਢੰਗ ਨਾਲ ਕੋਈ ਡਿਊਟੀ ਨਹੀਂ ਨਿਭਾ ਰਹੀ। ਮੈਂ ਤਾਂ ਫਗਵਾੜਾ ਦੇ ਐਸ ਪੀ ਸਾਹਿਬ ਨੂੰ, ਮੈਡਮ ਐਸ ਪੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਲਦ ਤੋਂ ਜਲਦ ਇਹ ਮੇਰੇ ਚੋਰਾਂ ਨੂੰ ਫੜਿਆ ਜਾਵੇ ਅਤੇ ਮੇਰੀ ਭਰਪਾਈ ਜਿਹੜੀ ਮੇਰੀ ਹੈਗਾ ਨੁਕਸਾਨ ਮੇਰਾ ਉਹ ਮੇਰਾ ਦਵਾਇਆ ਜਾਵੇ। ਬਸ ਇੰਨਾ ਕਹਿੰਦਾ ਹੋਇਆ ਮੈਂ ਐਸ ਪੀ ਸਾਹਿਬ ਨੂੰ ਅਤੇ ਭਗਵੰਤ ਮਾਨ ਦੀ ਸਰਕਾਰ ਨੂੰ ਵੀ ਇਹੀ ਮੈਂ ਕਹਿੰਦਾ ਕਿ ਭਗਵੰਤ ਮਾਨ ਸਰਕਾਰ ਕਹਿੰਦੀ ਮੈਂ ਨਸ਼ੇ ਹਟਾਤੀ, ਉਹ ਹਟਾਤੀ। ਮੈਂ ਤਾਂ ਕਹਿੰਦਾ ਨਸ਼ੇ ਬਿਲਕੁਲ ਨਹੀਂ ਹਟੇ। ਇਹ ਭਗਵੰਤ ਮਾਨ ਐਵੇਂ ਜਾਣ ਕੇ ਇੱਕ ਡਰਾਮੇਬਾਜ਼ੀ ਕਰਦੀ ਪਈ ਆ ਔਰ ਫਗਵਾੜਾ ਪ੍ਰਸ਼ਾਸਨ ਤਾਂ ਬਿਲਕੁਲ ਹੀ ਨਿਕੰਮੀ ਆ। ਮੈਂ ਤਾਂ ਕਹਿੰਦਾ ਕੋਈ ਕੰਮ ਕਰਕੇ ਰਾਜੀ ਨਹੀਂ ਹੈਗੀ।